ਹੋ ਭੌਰ ਕਹੇ ਸੁਣ ਜਿੰਦੜੀਏ, ਤੈਨੂੰ ਲੱਗਦੀ ਜਾਨ ਪਿਆਰੀ ਨੀ। ਕਾਲ ਕਸਾਈ ਗੁਰਜਾਂ ਮਾਰਨ ਖਾਤਰ ਕਰੇ ਤਿਆਰੀ ਨੀ। ਗੁਰਜਾਂ ਮਾਰਨ ਦੂਤ ਜਮਾਂ ਦੇ, ਬੁਰਜ ਜਿਸਮ ਦਾ ਢਹਿ ਜੂਗਾ। ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਹੋ ਜਿੰਦ ਕਹੇ ਸੁਣ ਭੰਵਰ ਪਿਆਰੇ, ਕੁਛ ਦਿਨ ਐਸੇ ਉਡਾ ਲੈ ਤੂੰ। ਜੇ ਡਰਦਾ ਜਮ ਦੂਤਾਂ ਤੋਂ, ਫਿਰ ਹਰ ਦਾ ਨਾਮ ਧਿਆ ਲੈ ਤੂੰ। ਭਾਰ ਜਮਾਂ ਦਾ ਸਿਰ ਤੇਰੇ ਤੋਂ ਭਜਨ ਕੀਤਿਆਂ ਲਹਿ ਜੂਗਾ। ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਹੋ ਆਇਓ ਲਾਹਾ ਲੈਣ ਪਰਾਨੀ, ਕਿਹੜਾ ਨਫਾ ਕਮਾਇਆ ਹੈ? ਇੱਥੋਂ ਚੱਲਿਆ ਮੂਲ ਗਵਾ ਕੇ, ਕੀ ਫਲ ਤੈਨੇ ਪਾਇਆ ਹੈ? ਸਿਸਨ ਕੇਸ ਹੁਣ ਲੱਗਿਆ ਤੇਰਾ, ਹੁਕਮ ਸੁਣਾਵਣ ਬਹਿ ਜੂਗਾ। ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਇੱਕ ਇੱਕ ਸਵਾਸ ਪਲੋ ਪਲ ਵੇਲਾ ਤੇਰੇ ਯਾਦ ਕਰਾਉਣਾ ਹੈ। ਧਰਮ ਰਾਜ ਨੇ ਲੇਖਾ ਲੈਣਾ, ਫਿਰ ਤੈਨੇ ਪਛਤਾਉਣਾ ਹੈ। ਚਿੱਤਰ ਗੁਪਤ ਗਵਾਹੀ ਦੇ ਕੇ ਭਲੀ ਬੁਰੀ ਸਭ ਕਹਿ ਜੂਗਾ। ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਐ ਮਨ ਹਰਨਾ ਕਾਲੜਿਆ, ਕੀ ਚੁਗਦਾ ਹਰੀ ਅੰਗੂਰੀ ਤੂੰ? ਮਾਰੇ ਕਾਲ ਅਹੇਰੀ ਤੈਨੂੰ, ਕੀ ਕਰਦਾ ਮਗਰੂਰੀ ਤੂੰ? ਜਮ ਡੰਡਾ ਗਲ ਸੰਗਲ ਪੜਿਆ, ਬਦਕ ਪਕੜ ਕੇ ਲੈ ਜੂਗਾ। ਨਾ ਦੇ ਦਿਲ ਪਰਦੇਸੀ ਨੂੰ, ਤੈਨੂੰ ਨਿੱਤ ਦਾ ਰੋਣਾ ਪੈ ਜੂਗਾ।
ਭਵਰਾ ਫੁੱਲ ਪਵੰਤੜਿਆ ਤੂੰ ਦੁੱਖ ਅਤ ਭਾਰੇ ਪਾਵੇਂਗਾ। ਹੋ ਕੇ ਮਸਤ ਫੁੱਲਾਂ ਤੇ ਬਹਿੰਦਾ ਅੰਤ ਪਿਆ ਪਛਤਾਵੇਂਗਾ। ਇਸ ਮਸਤੀ ਵਿੱਚ ਫੜਿਆ ਜਾਣਾ ਫਿਰ ਪਛਤਾਣਾ ਪੈ ਜੂਗਾ। ਨਾ ਦੇ ਦਿਲ ਪ੍ਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਹੋ ਨਾ ਇਸ ਨੇ ਕੋਈ ਤਕੜਾ ਛੱਡਿਆ, ਸਭ ਪਕੜੇ ਅਭਿਮਾਨੀ ਰੇ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਡਾਨੀ ਰੇ। ਕਾਲ ਸਿਪਾਹੀ ਮੁਜਰਮ ਨੂੰ ਫਿਰ ਤੁਰਤ ਪਕੜ ਕੇ ਲੈ ਜੂਗਾ। ਨਾ ਦੇ ਦਿਲ ਪ੍ਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਹੋ ਸੁੱਤਿਆਂ ਰਾਤ ਬਿਹਾਗੀ ਤੇਰੀ, ਤੰਦਿਆਂ ਦਿਵਸ ਗਵਾ ਦਿੱਤਾ। ਸਿਰਜਣਹਾਰ ਨਾ ਕੀਤਾ ਚੇਤੇ, ਐਵੇਂ ਸਮਾਂ ਲੰਘਾ ਦਿੱਤਾ। ਜੋ ਗੁਰਮੇਲ ਪਿਆਰੇ ਦੀਨੇ, ਪ੍ਰੇਮ ਤਿਨਾਂ ਦਾ ਪੈ ਜੂਗਾ। ਨਾ ਦੇ ਦਿਲ ਪ੍ਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਬਾਰੇ ਬੁੱਢੇ ਤੇਰੇ ਨੇ ਭਾਈ, ਸਭਹੂ ਜਮ ਲੈ ਜਈ ਹੈ ਰੇ। ਮਾਨਸ ਬਪਰਾ ਮੂਸਾ ਕੀਨੋ, ਮੋਚ ਬਲਈਆ ਖਈਐ ਰੇ। ਸੂਰਤ ਸਿੰਘ ਕਵੀਸਰ ਦਾ ਵੀ ਕਿਲਾ ਜਿਸਮ ਦਾ ਢਹਿ ਜੂਗਾ। ਨਾ ਦੇ ਦਿਲ ਪ੍ਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜੂਗਾ। ਨਾ ਦੇ ਦਿਲ ਪ੍ਰਦੇਸੀ ਨੂੰ ਤੈਨੂੰ ਨਿੱਤ ਦਾ ਰੋਣਾ ਪੈ ਜੂਗਾ।